ਸਰ, ਜੇ ਗੱਲ ਕਰੀਏ, ਤੁਸੀਂ ਵੀ ਸਰਕਾਰ ਵੱਲੋਂ ਕਹਿ ਲਓ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ, ਤਾਂ ਅੱਜ ਜਿਹੜਾ ਕਿ ਮੇਲੇ ਤੇ ਪਹੁੰਚੇ ਵਿਸ਼ੇਸ਼ ਤੌਰ ਤੇ ਮ- ਨਮ ਨਤਮਸਤਕ ਹੋਣ, ਤਾਂ ਕੀ ਕਹਿਣਾ ਚਾਹੋਗੇ ਮੇਲੇ ਦੇ ਸੰਬੰਧ ਵਿੱਚ?
ਮੈਂ ਗੁਰਸ਼ਰਨ ਸਿੰਘ ਕਪੂਰ, ਸਕੱਤਰ ਆਮ ਆਦਮੀ ਪਾਰਟੀ ਪੰਜਾਬ, ਇੱਥੇ ਅੱਜ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਬਾਬਾ ਜੀ ਦੇ ਸੱਦੇ ਤੇ ਪਹੁੰਚਿਆ ਵਾਂ। ਮੈਨੂੰ ਆ ਕੇ ਇੱਥੇ ਬਹੁਤ ਜ਼ਿਆਦਾ ਖੁਸ਼ੀ ਪ੍ਰਾਪਤ ਹੋਈ ਆ ਤੇ ਬੜੀ ਇੱਕ ਮਨ ਨੂੰ ਸਕੂਨ ਸਕੂਨ ਮਿਲਿਆ ਵਾ, ਰੂਹਾਨੀਅਤ ਮਿਲੀ ਆ ਆਸ਼ੀਰਵਾਦ ਲੈ ਕੇ। ਮੇਲੇ 'ਚ ਸਰਕਾਰ ਦੁਆਰਾ, ਪੰਜਾਬ ਸਰਕਾਰ ਦੁਆਰਾ ਪੁਖਤਾ ਪ੍ਰਬੰਧ ਕੀਤੇ ਗਏ ਆ, ਪੁਲਿਸ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ, ਸਫਾਈ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ। ਉਸ ਤੋਂ ਇਲਾਵਾ ਸਰਕਾਰ ਦੁਆਰਾ ਕਿਸੇ ਵੀ ਤਰ੍ਹਾਂ ਦੀ ਇਸ ਮੇਲੇ ਸੰਬੰਧੀ ਹੋਰ ਵੀ ਕਿਸੇ ਕਿਸਮ ਦੀ ਜ਼ਰੂਰਤ ਹੋਵੇਗੀ ਤਾਂ ਅਸੀਂ ਵਚਨਬੱਧ ਹਾਂ ਕਿ ਉਹ ਜ਼ਰੂਰਤ ਨੂੰ ਜ਼ਰੂਰ ਪੂਰਾ ਕਰਾਂਗੇ। ਸਾਡੀ ਸਰਕਾਰ ਸਾਰੇ ਧਰਮਾਂ ਦਾ ਆਦਰ ਮਾਣ ਸਤਿਕਾਰ ਕਰਦੀ ਹੈ। ਉਸੇ ਤਹਿਤ ਮੇਰਾ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੀਆਂ ਸੰਗਤਾਂ ਨੂੰ ਤੇ ਪੰਜਾਬ 'ਚ ਰਹਿੰਦੀਆਂ ਸੰਗਤਾਂ ਨੂੰ, ਪੂਰੇ ਭਾਰਤ 'ਚ ਰਹਿੰਦੀਆਂ ਸੰਗਤਾਂ ਨੂੰ, ਕਪੂਰਥਲਾ ਵਿਖੇ ਰਹਿੰਦੀਆਂ ਸੰਗਤਾਂ ਨੂੰ, ਜਿੱਥੇ ਜਿੱਥੇ ਇਸ ਮੇਲੇ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਨੂੰ ਸੱਦਾ ਪੱਤਰ ਵੀ ਦਿੰਦਾ ਕਿ ਇੱਥੇ ਆਓ, ਮੇਲੇ ਦੀਆਂ ਰੌਣਕਾਂ ਵਧਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਲੰਬੇ ਸਮੇਂ ਤੋਂ ਜਿਹੜੇ ਕਿ ਦਰਬਾਰ ਦੀ ਸੇਵਾ ਕਰਦੇ ਆ ਰਹੇ ਹੋ, ਤਾਂ ਮੇਲੇ ਦੇ ਵੀ ਪੁਖਤਾ ਪ੍ਰਬੰਧ ਕਿੱਧਰ ਅਰੇਂਜਮੈਂਟ ਕੀਤੇ ਗਏ ਆ, ਤਾਂ ਜਿਹੜੇ ਕਿ ਸੰਗਤ ਨੂੰ ਕੋਈ?
ਬਾਬਾ ਜੀ ਦਾ ਪਹਿਲਾਂ ਤਾਂ ਮੈਂ ਜੈਕਾਰਾ ਲਾਊਂ, ਜੈਕਾਰਾ ਬਾਬਾ ਤੇਲੂ ਮਹਾਰਾਜ ਦਾ, ਸਾਚੇ ਦਰਬਾਰ ਕੀ ਜੈ। ਛੱਬੀ ਮਾਂ ਕ੍ਰਿਸ਼ਨਗਿਰੀ ਮਹਾਰਾਜ baba telu ji ਦਾ ਅੱਜ ਭੰਡਾਰਾ ਜਿਹੜਾ ਹੈ ਚੱਲ ਰਿਹਾ। ਇਸ ਵੇਲੇ ਸੰਗਤਾਂ ਆ ਰਹੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ। ਸਾਡੇ ਰਕੇਸ਼ ਬੱਲੀ ਜੀ, ਬਾਊ ਜੀ, ਜਿਹੜੇ ਕਿ ਇਸ ਪ੍ਰਬੰਧਾਂ ਨੂੰ ਕੰਮ ਕਰਾ ਰਹੇ ਨੇ ਸਾਰੇ, ਔਰ ਦੂਸਰਾ ਸਾਰੇ ਸਾਡੀ ਟੀਮ, ਬਾਬਾ ਮੋਹਨ ਜੀ ਔਰ ਜੈ ਦਿਆਲ ਜੀ ਔਰ ਬਾਬਾ ਕੁੱਕੂ ਜੀ, ਸਾਰੇ ਹੀ, ਮਹਿੰਦਰਪਾਲ ਦਾ ਲੜਕਾ ਲੱਭਾ ਜੀ ਪੂਰੇ ਹੋ ਗਏ, ਉਹਨਾਂ ਦਾ ਬੇਟਾ, ਉਹਨਾਂ ਦੀ ਵਾਈਫ ਜਿਹਨਾਂ ਨੂੰ ਪ੍ਰਧਾਨ ਬਣਾਇਆ ਬਾਬਾ ਜੀ ਨੇ, ਔਰ ਸਾਡੇ ਸਾਰੀਆਂ ਸਿਆਸੀ ਪਾਰਟੀਆਂ ਬਾਬਾ ਜੀ ਦੀ ਭਗਤੀ ਦੇ ਰਹਿਤ ਔਰ ਸਾਰੇ ਹੀ ਭਗਤ ਮੱਥਾ ਟੇਕਣ ਆਉਂਦੇ ਨੇ, ਔਰ ਉਹ ਵੀ ਸਾਰੇ ਮੰਤਰੀ, ਅਹੁਦੇਦਾਰ ਸਾਰੇ ਹੀ ਇਹਨੂੰ ਨਮਸਕਾਰ ਇੱਕ ਭਗਤ ਦੇ ਰੂਪ ਚ ਆਉਂਦੇ ਨੇ ਤੇ ਉਹਨਾਂ ਨੂੰ ਬਾਬਾ ਜੀ ਦੇ ਆਸ਼ੀਰਵਾਦ ਮਿਲਦਾ ਹੈ। ਇਹ ਉਹ ਫੱਕਰ ਸਨ ਜਿਹੜੇ ਸਮੁੰਦਰ ਦੀ ਗਹਿਰਾਈ ਨਾਪ ਲੈਂਦੇ ਸੀ। ਅਸੀਂ ਬਚਪਨ 'ਚ ਹੀ ਲਾਹੌਰੀ ਗੇਟ ਰਹੇ ਹਾਂ ਤੇ ਇਹਨਾਂ ਦੇ ਨਾਲ ਹੀ ਰਹੇ ਬਾਬਾ ਜੀ ਦੇ, ਕਿਉਂਕਿ ਇਹਨਾਂ ਨੇ ਇੱਕ ਸਾਫਾ ਤੇ ਇੱਕ ਪਰਨਾ ਬੰਨਿਆ ਹੁੰਦਾ ਸੀ ਔਰ ਨੰਗੇ ਸਰੀਰ ਸਾਰੀ ਉਮਰ ਹੀ ਸਰਦੀ ਗਰਮੀ ਔਰ ਸਾਰੀ ਪਰਿਕਰਮਾ ਸ਼ਹਿਰ ਦੀ ਕਰਨੀ ਔਰ ਭਲਾ ਮੰਗਣਾ, ਜਿਹਨੂੰ ਆਸ਼ੀਰਵਾਦ ਦੇ ਦੇਣਾ ਉਹਦੇ ਘਰ ਬੇਟਾ ਹੁੰਦਾ ਸੀ ਔਰ ਜੋ ਕਹਿ ਦਿੰਦੇ ਉਹ ਸੱਚ ਹੁੰਦਾ ਸੀ।
ਪਰਿਕਰਮਾ ਕਰਕੇ ਜੋ ਮਿਲਦਾ ਸੀ ਬੱਚਿਆਂ ਨੂੰ ਸ਼ਾਮ ਨੂੰ ਪੰਜ ਵਜੇ ਵੰਡ ਦਿੰਦੇ ਸੀ ਔਰ ਹਮੇਸ਼ਾ ਹੀ ਗਰੀਬ ਦਾ ਔਰ ਚੰਗੇ ਬੰਦੇ ਦਾ ਭਲਾ ਸੋਚਦੇ ਸੀਗੇ ਔਰ ਵਧੀਆ ਉਹਨਾਂ ਦੀ ਸੋਚ ਸੀਗੀ ਔਰ ਫੱਕਰ ਲਹਿ 'ਚ ਹੀ ਰਹੇ ਆ। ਉਹਨਾਂ ਦਾ ਭਾਂਜਾ ਪੂਰਾ ਹੋ ਗਿਆ ਜੀ, ਸ਼ਮਸ਼ਾਨ ਘਾਟ ਚਾਰਜੀ ਸੀ। ਉਹਨਾਂ ਨੇ ਸਾਰੇ ਸਮਾਜ ਦੇ ਉੱਤੇ ਹੱਥ ਫੇਰ ਕੇ ਤਾਂ ਉਹਨੂੰ ਜਿੰਦਾ ਖੜਾ ਕਰਤਾ ਸੀ, ਇੱਕ ਪ੍ਰਤੱਖ ਦਿਖਾਇਆ ਸੀਗਾ ਔਰ ਬਹੁਤ ਹੀ ਪਹੁੰਚੇ ਹੋਏ ਫੱਕਰ ਸਨ। ਸਾਨੂੰ ਸਾਰੀ ਟੀਮ ਨੂੰ ਬਾਬੇ ਮੁਰਾਦ ਸ਼ਾਹ ਦੇ ਨਕੋਦਰ ਲੈ ਕੇ ਜਾਣਾ ਮੇਲੇ ਦੇ, ਜਿੱਥੇ ਮੇਲਾ ਮੁਤਾਦ ਹੋਣਾ ਉੱਥੇ ਬਾਬਾ ਜੀ ਨੇ ਜਾਣਾ ਔਰ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਜਾਣਾ। ਉਹਨਾਂ ਦੀ ਜਿਹੜੀ ਸੋਚ ਸੀਗੀ ਬੜੀ ਵੱਡੀ ਸੀ। ਅੱਜ ਉਸੇ ਸੋਚ ਤੇ ਸਾਰੇ ਸਾਡੀ ਟੀਮ ਪਹਿਰਾ ਦੇ ਰਹੀ ਹੈ। ਔਰ ਇੱਥੇ ਸਾਰਾ ਪ੍ਰੋਗਰਾਮ ਪਿਛਲੀ ਵਾਰੀ ਸਰਤਾਜ ਜੀ ਬੁਲਾਏ ਸਨ ਔਰ ਹੁਣ ਐਤਕੀ ਸਾਰੇ ਕਾਫੀ ਵੱਡੇ ਵੱਡੇ ਕਲਾਕਾਰ ਤੇ ਰਾਤ ਨੂੰ ਕਵਾਲ ਹੁੰਦੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਸ਼ਾਂਤੀਪੂਰਵਕ ਸਾਰਾ ਸ਼ਹਿਰ ਨਿਵਾਸੀ ਇਸ ਮਹਾਂਪੁਰਸ਼ ਦੇ ਮੱਥਾ ਟੇਕਣ ਜ਼ਰੂਰ ਆਉਣ, ਜੋ ਮੰਗੀ ਮੁਰਾਦ ਉਹਨਾਂ ਦੀ ਪੂਰੀ ਹੋਏਗੀ। ਔਰ ਜਿੰਨੇ ਸਾਡੇ ਜੁੜੇ ਆ ਨਾਲ ਸਾਡੇ ਕੋਲ ਆ ਜੋ ਵਜੂਦ ਅੱਜ ਬੜੀ ਗਰੀਬੀ 'ਚ ਉੱਠੇ ਆ, ਬੜਾ ਕੁਛ ਮਹਾਰਾਜ ਬਾਬਾ ਜੀ ਨੇ ਸਾਨੂੰ ਦਿੱਤਾ ਹੈ। ਇੱਦਾਂ ਹੀ ਸਾਰਿਆਂ ਨੂੰ ਸਾਡੇ ਵਕੀਲ ਸੀਨੀਅਰ ਵਕੀਲ ਬਣੇ ਨੇ ਔਰ ਜਿਹੜੇ ਜੱਜ ਬਣੇ ਨੇ ਔਰ ਪੁਲਿਸ ਅਫਸਰ ਬਣੇ ਨੇ, ਤੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਬਣੇ ਨੇ। ਬਹੁਤ ਹੀ ਬਾਕੀ ਲੱਭਾ ਜੀ ਜਿਹੜੇ ਕਿ ਐਮ ਸੀ ਰਹੇ ਨੇ ਬਹੁਤ ਸਾਲ, ਉਹਨਾਂ ਦੀ ਵਾਈਫ ਇਸ ਵੇਲੇ ਪ੍ਰਧਾਨ ਬਾਬਾ ਜੀ ਆਸ਼ੀਰਵਾਦ ਨਾਲ ਬਣੀ ਹੈ। ਔਰ ਬਾਬਾ ਬੱਲੀ ਜੀ ਜਿਨ੍ਹਾਂ ਦੇ ਤਿੰਨ ਬੇਟੇ ਇਸ ਵੇਲੇ ਆਸਟ੍ਰੇਲੀਆ ਸੈੱਟ ਨੇ ਔਰ ਪਰਮਾਤਮਾ ਨੇ ਬਹੁਤ ਵੱਡਾ ਭਾਗ ਲਾਇਆ ਹੈ। ਔਰ ਬਾਕੀ ਜਿੰਨੇ ਵੀ ਨਾਲ ਜੁੜੇ ਨੇ ਸਾਰਿਆਂ ਨੂੰ ਬਹੁਤ ਜ਼ਿਆਦਾ ਸੋਚ ਤੋਂ ਵੱਧ ਗੱਡੀਆਂ, ਪੁੱਤਰ, ਔਲਾਦ ਸਭ ਕੁਝ ਦਿੱਤਾ ਹੈ। ਇਸ ਕਰਕੇ ਪਰਮਾਤਮਾ ਦੇ ਰੂਪੀ ਇਸ ਸੰਤ ਫੱਕਰ ਦੇ ਮੱਥਾ ਟੇਕੋ ਔਰ ਸ਼ਾਂਤੀਪੂਰਵਕ ਇਹ ਮੇਲਾ ਮਨਾਓ। ਆਪਾਂ ਧਰਮਾਂ ਤੋਂ ਸਾਰੇ ਉੱਚੇ ਉੱਠ ਕੇ ਔਰ ਬਾਬਾ ਜੀ ਨੇ ਡੇਰਾ ਵੀ ਉਸ ਏਰੀਏ 'ਚ ਲਾਇਆ ਜਿੱਥੇ ਸੁਧਾਰ ਹੋ ਸਕੇ। ਹੁਣ ਬਾਬਾ ਜੀ ਨੇ ਕਿੱਲਾ ਜਗ੍ਹਾ ਜਿਹੜੀ ਬਣ- ਬਣਾਇਆ ਹੈ, ਬਹੁਤ ਵੱਡਾ ਹਾਲ ਹੈ ਜਿੱਥੇ ਲੰਗਰ ਲੱਗਣਾ ਹੈ, ਪ੍ਰੋਗਰਾਮ ਚੱਲਣੇ ਹੈ ਔਰ ਬਾਬਾ ਜੀ ਦੀ ਕੁਟੀਆ ਪੂਰੀ ਸਜਾਈ ਗਈ ਹੈ। ਬਾਹਰਲੇ ਸਾਰੇ ਐਨ ਆਰ I ਵੀਰਾਂ ਨੂੰ ਦਿਖਾਉਣ ਵਾਸਤੇ YouTube ਤੇ ਪੀ ਵੀ ਸੀ ਦੇ ਚੈਨਲ ਤੇ ਚੱਲਣਾ ਹੈ ਸਾਰਾ ਦਿਨ ਪ੍ਰੋਗਰਾਮ ਔਰ ਜਿੱਥੇ ਮਰਜ਼ੀ ਸਾਰਾ ਸਾਲ ਮੇਲਾ ਕੱਢ ਕੇ ਵੇਖ ਲਓ, ਸਾਡਾ ਪ੍ਰੋਗਰਾਮ ਉੱਥੇ ਆਉਂਦਾ ਰਹਿੰਦਾ ਹੈ। ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਸਾਰਾ ਕੰਮ ਸੰਪੰਨ ਹੁੰਦਾ ਹੈ। ਚਾਰ ਨੂੰ ਸਾਰਾ ਦਿਨ ਭੰਡਾਰਾ ਚੱਲੇਗਾ, ਫਿਰ ਰੰਗਾ ਰੰਗ ਪ੍ਰੋਗਰਾਮ ਜਿੰਨਾ ਹੈ ਸੱਭਿਆਚਾਰਕ ਲੋਕ ਗੀਤ ਚੱਲੇਗਾ, ਰਾਤ ਨੂੰ ਕਵਾਲ ਚੱਲਣਗੇ ਔਰ ਸਾਰੀ ਰਾਤ ਕਵਾਲ ਚੱਲਦੇ ਰਹਿਣਗੇ। ਫਿਰ ਪੰਜ ਤਰੀਕ ਨੂੰ ਕੜ੍ਹੀ ਚੌਲ ਦਾ ਲੰਗਰ ਲੱਗੇਗਾ, ਕੱਲ੍ਹ ਦੇ ਲੰਗਰ ਸਾਰਾ ਦਿਨ ਚੱਲੇਗਾ। ਜਿੰਨੇ ਸੰਤ ਮਹਾਤਮਾ ਪੰਜ ਸੌ, ਸੱਤ ਸੌ, ਹਜ਼ਾਰ ਆਏਗਾ ਉਹਨਾਂ ਨੂੰ ਦਕਸ਼ਨਾ ਤੇ ਕੰਬਲ ਦਿੱਤਾ ਜਾਏਗਾ ਔਰ ਡੇਰੇ ਵੱਲੋਂ ਉਹਨਾਂ ਦੀ ਆਓ ਭਗਤ ਕੀਤੀ ਜਾਏਗੀ। ਔਰ ਸਾਰੇ ਸਮਾਜ ਦੇ ਨਾਲ ਜੁੜ ਕੇ ਬਾਬਾ ਜੀ ਨੇ ਸਿਖਾਇਆ ਹੈ ਔਰ ਸਾਰੇ ਸਮਾਜ ਨਾਲ ਤੁਰ ਕੇ ਵਧੀਆ ਧਾਰਮਿਕ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਆ। ਬਾਬਾ ਜੀ ਤੇਲੂ ਦੀ ਕੁਟੀਆ ਵੱਲੋਂ ਹਰ ਜਗ੍ਹਾ ਪਹੁੰਚਦੇ ਆ।
ਔਰ ਹਮੇਸ਼ਾ ਹੀ ਸੱਚਾਈ ਤੇ ਪਹਿਰਾ ਦਿੰਦੇ ਰਵਾਂਗੇ ਔਰ ਭਗਤੀ ਲਹਿਰ ਨੂੰ ਗਾੜੀ ਤੋਰਦੇ ਰਵਾਂਗੇ। ਬਾਕੀ ਸਾਡੇ ਵੱਲੋਂ, ਸਾਡੀ ਕਮੇਟੀ ਵੱਲੋਂ ਮੰਦਿਰ ਦੇ, ਰਾਮ ਮੰਦਿਰ ਦੀਆਂ ਸਾਰੇ ਸਮਾਜ ਨੂੰ, ਸਾਰਿਆਂ ਨੂੰ, ਹਿੰਦੂ, ਸਿੱਖਾਂ, ਮੁਸਲਮਾਨਾਂ, ਈਸਾਈਆਂ ਨੂੰ, ਸਾਰਿਆਂ ਨੂੰ ਮੁਬਾਰਕਾਂ। ਉਹ ਜਦੋਂ ਕੋਈ ਧਾਰਮਿਕ ਸਿਹਰਾ ਲੱਗਦਾ ਹੈ, ਉਹ ਸਾਰੇ ਸਮਾਜ ਨਾਲ ਜੁੜਦਾ ਹੈ, ਕਿਸੇ ਇਕੱਲੇ ਦਾ ਨਹੀਂ ਹੁੰਦਾ। ਉਹ ਉਹ ਸਾਰਿਆਂ ਪਾਰਟੀਆਂ, ਸਾਰੀਆਂ ਸਿਆਸੀਆਂ ਦਾ, ਸਾਰੀਆਂ ਦਾ ਹਿੱਸਾ ਯੋਗਦਾਨ ਪਾ ਕੇ ਹੀ ਉਹ ਸਿਰੇ ਕਾਮਯਾਬ ਹੁੰਦਾ ਹੈ। ਜੈ ਬਾਬਾ ਜੀ, ਜੈ ਬਾਬਾ।
ਸਰ, ਜੇ ਗੱਲ ਕਰੀਏ, ਅੱਜ ਤੁਸੀਂ ਵੀ ਵਿਸ਼ੇਸ਼ ਤੌਰ ਤੇ ਜਿਹੜਾ ਕਿ ਮੇਲੇ ਦੇ ਉੱਤੇ ਪੁੱਜੇ ਪਏ ਆ, ਕਿੱਦਾਂ ਦੇਖਦੇ ਬਾਬਾ ਜੀ ਦੇ ਮੇਲੇ ਦੀ ਰੌਣਕਾਂ ਨੂੰ?
ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਛੱਬੀਵੇਂ baba telu ji ਦੇ ਉਰਸ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਅੱਜ ਦੇ ਦਿਨ ਸਾਰੇ ਸ਼ਹਿਰ ਵਿੱਚ ਦੇਖ ਲਓ ਤੁਸੀਂ, ਹਰ ਥਾਂ ਤੇ ਲੰਗਰ, ਹਰ ਥਾਂ ਤੇ ਸੇਵਾ ਦਾ ਪੂਰਾ ਜ਼ੋਰ ਸ਼ੋਰ ਨਾਲ ਲੋਕੀ ਸੇਵਾ ਕਰ ਰਹੇ ਆ ਅਤੇ ਆਸ-ਪਾਸ ਦੇ ਲੋਕਾਂ ਵਿੱਚ ਅਤੇ ਵਿਦੇਸ਼ਾਂ ਦੇ ਲੋਕਾਂ ਵਿੱਚ ਵੀ ਇਹ ਬਹੁਤ ਹੀ ਇਸ ਮੇਲੇ ਦਾ ਉਤਸ਼ਾਹ ਹੁੰਦਾ ਵਾ ਅਤੇ baba telu ji ਦੇ ਨਾਲ ਜਿੰਨੇ ਵੀ ਭਗਤ ਜੁੜੇ ਆ, ਉਹ ਸਾਰੇ ਜਾਣਦੇ ਆ, ਨਤਮਸਤਕ ਹੁੰਦੇ ਆ। ਉਹਨਾਂ ਵੱਲੋਂ ਅਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।